ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀਵਾਲੀ ਵਾਲੇ ਦਿਨ ਕੀ ਬੀਜਣ ਲੱਗੇ ਆ ਜੀ?
ਇਹ ਗੁਰਪ੍ਰੀਤ ਬਾਈ ਇੱਕ ਬਹੁਤ ਕੀਮਤੀ ਚੀਜ਼ ਆ, ਕਹਿ ਲਓ ਵੀ ਸੋਨੇ ਨਾਲੋਂ ਵੀ ਵੱਧ ਕੀਮਤੀ ਚੀਜ਼ ਆ। ਸੋਨਾ ਤਾਂ ਇੱਕ ਗਹਿਣਾ ਆ, ਚਲੋ ਉਹਦੇ ਨਾਲ ਸ਼ਿੰਗਾਰ ਹੋ ਸਕਦਾ, ਪਰ ਇਹ ਜਿਹੜੀ ਚੀਜ਼ ਆ ਮੈਂ ਤੈਨੂੰ ਦਿਖਾਉਣ ਲੱਗਿਆ ਵੀ ਇਸ ਚੀਜ਼ ਦੇ ਨਾਲ ਤਾਂ ਕਹਾਣੀ ਸਿਰੇ ਹੀ ਆ ਬਈ। ਇਹ ਆਹ ਤੂੰ ਦੇਖ ਸਕਦਾ ਵੀ ਇਹ ਪਿਛਲੇ ਸਾਲ ਆਪਾਂ ਨੇ ਬੀਜਿਆ ਦਾ ਤੇ ਇੰਨਾ ਕੁ ਇਹ ਹੋਇਆ। ਇਹਨੂੰ ਕੇਸਰ ਕਹਿੰਦੇ ਆ, ਬਿਲਕੁਲ ਓਰੀਜਨਲ ਚੀਜ਼ ਆ ਇਹ। ਦੋ ਢਾਈ ਲੱਖ ਰੁਪਈਏ ਕਿਲੋ ਇਹ ਜਿਹੜਾ ਕੇਸਰ ਆ ਇਹ ਵਿਕਦਾ ਆ, ਤੇ ਕੁਛ ਅਸੀਂ ਇਹਦੇ ਵਿੱਚ ਯੂਜ਼ ਵੀ ਕਰ ਲਿਆ ਆ।
ਇਹ ਕਿੰਨੀ ਜਗ੍ਹਾ ਚ ਲਾਇਆ ਸੀ ਜੀ?
ਇਹ ਆ ਦੇਖੋ, ਆ ਇਸ ਵਾਰ ਵੀ ਆ ਲਾਤੀਆਂ ਇੱਕ ਦੋ ਤਿੰਨ ਆ ਚਾਰ ਵੱਟਾਂ ਜਿਹੜੀਆਂ ਆ ਇਹ ਆਪਾਂ ਨੇ ਇਹਦੇ ਤੇ ਇਹ ਕੇਸਰ ਲਾਇਆ। ਅੱਗੇ ਚਲੋ ਮੂਲੀਆਂ ਸਲਗਮਾਂ ਹੈਗੀਆਂ, ਤੇ ਬੀਜ ਸਾਡੇ ਕੋਲ ਇਹ ਅਵੇਲੇਬਲ ਜਿਹੜਾ ਆ ਉਹ ਹੈਗਾ ਆ। ਤੁਹਾਨੂੰ ਬੀਜ ਵੀ ਆਪਾਂ ਇਹ ਦਿਖਾ ਦਿੰਨੇ ਆ ਵੀ ਕਿਵੇਂ ਦਾ ਜਿਹੜਾ ਕੇਸਰ ਦਾ ਬੀਜ ਹੁੰਦਾ ਆ। ਆਹ ਪਿਛਲੇ ਸਾਲ ਦਾ ਬੀਜ ਕੁਛ ਜਿਹੜਾ ਆ ਇਹ ਪਿਆ ਆ, ਤੇ ਆਹ ਜਿਹੜਾ ਆ ਆਹ ਨਵਾਂ ਬਿਲਕੁਲ ਨਵਾਂ ਬੀਜ ਹੈਗਾ ਆ। ਤੇ ਜੇ ਆਪਾਂ ਇਹ ਬੀਜ ਮਤਲਬ ਕਿ ਦੀ ਗੱਲ ਕਰੀਏ ਕਿੱਥੋਂ ਆਇਆ, ਕਿਵੇਂ ਆਇਆ, ਤੇ ਆਪਣਾ ਭਰਾ ਹੈਗਾ ਬਲਬੀਰ ਸਿੰਘ, ਉਹ ਕੈਨੇਡਾ ਗਿਆ ਸੀ, ਤੇ ਕੈਨੇਡਾ ਜਿੱਥੇ ਉਹਨੇ ਜਾ ਕੇ ਕੰਮ ਕਰਿਆ ਉੱਥੇ ਜਿਹੜੀ ਕੇਸਰ ਦੀ ਖੇਤੀ ਹੁੰਦੀ ਸੀ, ਤਾਂ ਉਹ ਉੱਥੋਂ ਜਿਹੜਾ ਬੀਜ ਲੈ ਕੇ ਉਹ ਆਇਆ ਤੇ ਉਹਨੇ ਇਟਲੀ ਦੇ ਵਿੱਚ ਤਜਰਬਾ ਕਰਿਆ, ਕਿਉਂਕਿ ਇਟਲੀ ਦੇ ਵਿੱਚ ਜਿਹੜਾ ਮੌਸਮ ਆ ਲਗਭਗ ਪੰਜਾਬ ਵਰਗਾ ਹੀ ਹੁੰਦਾ। ਤੇ ਇਟਲੀ ਦੇ ਵਿੱਚ ਉਹਨੇ ਤਜਰਬਾ ਕਰਿਆ ਤੇ ਇਟਲੀ ਦੇ ਵਿੱਚ ਕੇਸਰ ਜਿਹੜਾ ਆ ਉਹ ਜੰਮਿਆ ਵੀ ਬਹੁਤ ਵਧੀਆ ਤੇ ਸਿਰੇ ਵੀ ਚੜ੍ਹਿਆ। ਤੇ ਇਸ ਵਾਰ ਉਹਨੇ ਕਾਫੀ ਕੇਸਰ ਜਿਹੜਾ ਆ ਉਹ ਬੀਜ ਲਿਆ ਕੇ ਇੱਥੇ ਵੀ ਮਤਲਬ ਕਿ ਕਹਿੰਦੇ ਵੀ ਦਿੱਤਾ ਆ, ਤੇ ਉਹ ਸਾਡੇ ਕੁਛ ਭਾਈਚਾਰੇ ਦੇ ਵਿੱਚ ਬੀਜਿਆ ਵੀ ਆ। ਪਰ ਆਪਣੇ ਕੋਲ ਤਜਰਬਾ ਹੈਗਾ ਕਿ ਹਾਂ ਇਹ ਜਿਹੜਾ ਕੇਸਰ ਆ ਇਹ ਇਹਦੀ ਖੇਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਤੇ ਆਹ ਤੁਹਾਨੂੰ ਆ ਮੈਂ ਦਿਖਾਉਣਾ, ਜ਼ਮੀਨ ਜਿਹੜੀ ਆ ਇਹ ਬਿਲਕੁਲ ਜਿਵੇਂ ਆਲੂਆਂ ਵਾਲੀ ਜ਼ਮੀਨ ਆ, ਇਹ ਇਦਾਂ ਹੀ ਇਹ ਜ਼ਮੀਨ ਨੂੰ ਪਹਿਲਾਂ ਕਰ ਲਿਆ ਜਾਵੇ। ਜੇ ਉਹਦੇ ਵਿੱਚ ਕੋਈ ਰੂੜੀ ਵਗੈਰਾ ਪਾਈ ਜਾਵੇ ਫਿਰ ਤਾਂ ਬਹੁਤ ਵਧੀਆ ਗੱਲ ਆ, ਪਰ ਜੇ ਕੋਈ ਰੂੜੀ ਵਗੈਰਾ ਨਹੀਂ ਤਾਂ ਤੁਸੀਂ ਡਾਈ ਆ ਜਿਹੜਾ ਉਹਨੂੰ ਯੂਜ਼ ਕਰ ਸਕਦੇ ਆ। ਬਸ ਇਹ ਆ ਕਿ ਜ਼ਿਆਦਾ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਨਹੀਂ ਖੜਨਾ ਚਾਹੀਦਾ, ਸਾਵਾਂ ਜਿਹਾ ਪਾਣੀ ਲਾ ਕੇ ਇਹਨੂੰ ਬਣਾ ਦੇਣਾ। ਹੁਣ ਆਪਾਂ ਇੱਥੇ ਜਿਹੜੀ ਆ ਇਹ ਆ ਡਾਈ ਦਾ ਛੱਟਾ ਲਾ ਕੇ ਇੱਕ ਵੱਟ ਜਿਹੜੀ ਆ ਉਹ ਬਣਾ ਦਾਂਗੇ। ਤੇ ਕੁਛ ਕੇਸਰ ਜਿਹੜਾ ਉਹਦੇ ਬੀਜਿਆ ਹੋਇਆ ਉਹ ਜੰਮਿਆ ਹੋਇਆ ਵੀ ਆ, ਉਹ ਤੁਹਾਨੂੰ ਬਾਅਦ ਚ ਦਿਖਾਉਣੇ ਆ। ਬਿਲਕੁਲ ਜਿੱਦਾਂ ਹੋਰ ਤੁਸੀਂ ਫਸਲ ਕੋਈ ਛੋਟੀ ਮੋਟੀ ਸ਼ਲਗਮਾਂ, ਮੂਲੀਆਂ ਕਹਿ ਲਓ ਜਾਂ ਕੋਈ ਵੀ ਚੀਜ਼ ਆ, ਉਹ ਤੁਸੀਂ ਬੀਜਦੇ ਆ, ਸੇਮ ਉੱਦਾਂ ਦਾ ਹੀ ਹੋਵੇ। ਬਸ ਇਹ ਹੈ ਕਿ ਪਾਣੀ ਜ਼ਿਆਦਾ ਖੜਨਾ ਨਹੀਂ ਚਾਹੀਦਾ। ਤੇ ਬਹੁਤ ਆਲਾ ਕਿਸਮ। ਅਗਲੀ ਵਾਰ ਨੂੰ ਅਸੀਂ ਜੇ ਇਦਾਂ ਹੋਇਆ ਤਾਂ ਕਨਾਲ ਖੰਡ ਜਿਹੜੀ ਆ ਉਹ ਕੇਸਰ ਦੀ ਵੀ ਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਝੋਨੇ ਨੇ ਤੇ ਕਣਕੀ ਫਸਲ ਚੱਕਰ ਨੇ ਕਿਸਾਨ ਨੂੰ ਪੰਜਾਬ ਦੇ ਵਿੱਚ ਕੋਈ ਬਹੁਤੀ ਆਮਦਨੀ ਜਿਹੜੀ ਆ ਉਹ ਦਿੱਤੀ ਨਹੀਂ ਹੈਗੀ। ਤੇ ਜੇ ਐਦਾਂ ਦੀ ਕੋਈ ਹੋਵੇ ਫਸਲ ਤਾਂ ਫਿਰ ਉਹਦਾ ਬੈਨੀਫਿਟ ਆਪਾਂ ਨੂੰ ਹੋ ਸਕਦੇ ਆ। ਆ ਦੇਖੋ, ਜਿਵੇਂ ਆਲੂਆਂ ਵਾਲੀ ਵੱਟ ਆ, ਬਸ ਇਦਾਂ ਦੀ ਉਹ ਵੱਟ ਜਿਹੜੀ ਆ ਹਲਕੀ ਜੀ ਆਪਾਂ ਨੇ ਕੱਢ ਲੈਣੀ ਆ ਤੇ ਕੱਢ ਕੇ ਬਸ ਜਿਵੇਂ ਸ਼ਲਗਮਾਂ ਜਾਂ ਮੂਲੀਆਂ ਦਾ ਬੀਜ ਲਾਉਂਦੇ ਆ, ਬਸ ਉਵੇਂ ਹੀ ਇਹਨੂੰ ਲਾ ਕੇ ਪਾਣੀ ਜਿਹੜਾ ਆ ਉਹ ਲਗਾ ਦੇਣਾ। ਜੇ ਤੁਹਾਡੀ ਜ਼ਮੀਨ ਬੱਤਰ ਹੈਗੀ ਆ ਤਾਂ ਤੁਸੀਂ ਐਦਾਂ ਵੱਟ ਕੱਢ ਕੇ ਵੀ ਲਾ ਸਕਦੇ ਆ, ਜੇ ਜ਼ਮੀਨ ਵਿੱਚ ਗਿੱਲ ਪ੍ਰੋਪਰ ਹੋਵੇ। ਸੋ ਕਿਸਾਨ ਭਰਾਵੋ, ਇਹ ਬਹੁਤ ਕੀਮਤੀ ਹੈਗਾ ਆ। ਕੁਝ ਇਲਾਕਿਆਂ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਫਸਲ ਇਹ ਇਹ ਕੀਤੀ ਜਾਂਦੀ ਆ ਤੇ ਐਕਸਪੋਰਟ ਹੁੰਦੀ ਆ। ਘੱਟੋ ਘੱਟ ਦੋ ਤੋਂ ਢਾਈ ਲੱਖ ਰੁਪਈਆ ਕਿਲੋ ਜਿਹੜਾ ਆ ਇਹ ਵਿਕਦਾ ਹੈਗਾ। ਬਸ ਲੋੜ ਆ ਤਾਂ ਸਿਰਫ ਤੁਹਾਡੇ ਤਜਰਬੇ ਦੀ ਤੇ ਤੁਹਾਡੀ ਹਿੰਮਤ ਦੀ, ਕਿਉਂਕਿ ਹਿੰਮਤ ਜੇ ਕੀਤੀ ਜਾਵੇ ਤਾਂ ਸਾਰਾ ਕੁਝ ਪੰਜਾਬ ਵਿੱਚ ਹੁੰਦਾ ਹੈ। ਪੰਜਾਬ ਵਰਗੀ ਧਰਤੀ ਪੂਰੇ ਵਰਲਡ 'ਚ ਕਿਤੇ ਵੀ ਹੈ ਨਹੀਂ। ਉਹ ਪਹਿਲਾਂ ਬੀਜ ਚੁੱਕੇ ਆ ਤੇ ਉਹਦੀ ਅਸੀਂ ਵੀਡੀਓ ਨਹੀਂ ਸੀ ਬਣਾਈ। ਇੱਕ ਵੀਡੀਓ ਬਣਾਉਣ ਦੀ ਖਾਤਰ, ਆਪਣੇ ਭਰਾਵਾਂ ਦੀ ਖਾਤਰ, ਕਿਸਾਨ ਭਰਾਵਾਂ ਦੀ ਖਾਤਰ ਮੈਂ ਇਹ ਇੱਕ ਸਪੈਸ਼ਲ ਜਿਹੜੀ ਵੱਟ ਆ ਉਹ ਇੱਥੇ ਤਿਆਰ ਕਰਕੇ ਲਾ ਰਿਹਾ ਤਾਂ ਕਿ ਪਤਾ ਲੱਗ ਸਕੇ। ਸੋ ਆਹ ਵੱਟ ਜਿਹੜੀ ਆ ਕਿਸਾਨ ਭਰਾਵੋ ਆਪਾਂ ਨੇ ਇਹ ਕੱਢ ਲਈ ਆ ਤੇ ਬੀਜ ਆ ਆਪਣੇ ਕੋਲ ਇਹ ਹੈਗੇ ਆ।
ਕਾਫੀ ਮੋਟਾ ਬੀਜ ਇਹਦਾ ਹੁੰਦਾ, ਆਪਾਂ ਤੁਹਾਨੂੰ ਦਿਖਾਉਂਦੇ ਫਿਰ ਇੱਕ ਵਾਰ ਫਿਰ ਦਿਖਾ ਦਿੰਦੇ ਆ। ਆ ਦੇਖੋ, ਕਾਫੀ ਮੋਟੇ ਬੀਜ ਜਿਹੜੇ ਆ ਇਹਦੇ ਹੈਗੇ ਆ। ਤੇ ਬਸ ਆਹ ਦੇਖੋ, ਆਪਾਂ ਇਦਾਂ ਜਿਹੜਾ ਆ ਇਹ ਚਾਹੇ ਦੋਨੇ ਪਾਸੇ ਵੀ ਲਾ ਸਕਦੇ ਆ। ਇਹਦਾ ਇੱਕ ਇੱਕ ਬੀਜ ਜਿਹੜਾ ਆ ਉਹ ਤੁਸੀਂ ਇਹਦੇ ਲਗਾ ਸਕਦੇ ਆ। ਜੇ ਵੱਟ ਥੋੜੀ ਹੋਰ ਚੌੜੀ ਹੋਵੇ ਤਾਂ ਜ਼ਿਆਦਾ ਬਿਹਤਰ ਆ, ਕਿਉਂਕਿ ਜਿਹੜੇ ਇਹਦੇ ਬੀਜ ਆ ਇਹ ਜਦੋਂ ਬੂਟਾ ਬਣਦਾ ਤਾਂ ਭਿੰਡੀਆਂ ਦੇ ਬੂਟੇ ਜਿੰਨਾ ਵਾਂਗ ਹੋ ਜਾਂਦਾ ਉੱਚਾ। ਇਹ ਜਿਹੜੇ ਕੇਸਰ ਆ, ਇਹਦੇ ਕਾਫੀ ਵੈਰਾਈਟੀਆਂ ਆ ਕੇਸਰ ਦੀਆਂ। ਕੁਛ ਕੇਸਰ ਜਿਹੜਾ ਆ ਉਹ ਮੰਦਰਾ ਰਹਿੰਦਾ, ਨੀਲੇ ਫੁੱਲ ਉਹਨੂੰ ਲੱਗਦੇ ਆ। ਇਹ ਜਿਹੜਾ ਕੇਸਰ ਆ ਇਹ ਬਹੁਤ ਉੱਚਾ, ਜਿਵੇਂ ਲਗਭਗ ਜਿਵੇਂ ਭਿੰਡੀਆਂ ਦਾ ਤੁਹਾਡਾ ਪੌਦਾ ਉਦਾਂ ਦਾ ਪੌਦਾ ਇਹ ਤੁਹਾਨੂੰ ਨਜ਼ਰ ਆਊਗਾ। ਅਸੀਂ ਜਿਉਂ-ਜਿਉਂ ਇਹ ਜੰਮੂਗਾ ਤੇ ਜਿਵੇਂ ਜਿਵੇਂ ਵਧੂਗਾ ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਜਾਵਾਂਗੇ। ਤੇ ਇੱਕ ਵਾਰ ਤੁਹਾਨੂੰ ਝਾਤੀ ਮਰਾਉਨੇ ਆ, ਜਿਹੜਾ ਸਾਡਾ ਥੋੜਾ ਜਿਹਾ ਬੀਜਿਆ ਆ, ਅਸੀਂ ਤਜਰਬਾ ਇਸ ਵਾਰ ਕਰਿਆ ਤਾਂ ਕਿ ਕਿਤੇ ਬੀਜ ਗਮ ਤਾਂ ਨਹੀਂ ਗਿਆ, ਕਿਤੇ ਬੀਜ ਖਰਾਬ ਤਾਂ ਨਹੀਂ ਹੋ ਗਿਆ। ਉਹ ਜਿਹੜਾ ਜੰਮਿਆ ਹੋਇਆ ਹੈ ਇੱਕ ਤਜਰਬੇ ਦੇ ਤੌਰ ਤੇ, ਜਿਵੇਂ ਆਪਾਂ ਕਣਕ ਦੇ ਬੀਜ ਦਾ ਐਕਸਪੈਰੀਮੈਂਟ ਕਰਦੇ ਹਾਂ ਬੀਜ ਕੇ ਦੁਸਹਿਰੇ ਤੇ, ਉਦਾਂ ਅਸੀਂ ਬੀਜਿਆ ਹੋਇਆ ਉਹ ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਆਹ ਦੇਖੋ ਕਿ ਆਹ ਜਿਹੜਾ ਆ ਆਪਾਂ ਨੇ ਤਜਰਬੇ ਦੇ ਤੌਰ ਤੇ ਪਹਿਲਾਂ ਚੈੱਕ ਕਰਿਆ ਕਿ ਬੀਜ ਜਿਹੜਾ ਆ ਉਹ ਜੰਮਦਾ ਹੈਗਾ ਆ ਜਾਂ ਨਹੀਂ। ਸੋ ਇਹ ਆ ਥੋੜ੍ਹੀਆਂ ਲਾਈਨਾਂ ਜਿਹੀਆਂ ਬਣਾ ਕੇ ਇੰਨੀ ਕੁ ਕਿਆਰੀ ਦੇ ਵਿੱਚ ਇਹ ਬੀਜ ਜਿਹੜਾ ਆ ਇਹ ਅਸੀਂ ਬੀਜਿਆ ਤੇ ਬਹੁਤ ਵਧੀਆ ਬੀਜ ਇਸ ਵਾਰ ਵੀ ਜਿਹੜਾ ਆ ਉਹ ਜੰਮਿਆ ਹੈਗਾ ਆ। ਤੇ ਪਿਛਲੇ ਸਾਲ ਤਾਂ ਅਸੀਂ ਕੋਈ ਬਹੁਤੀ ਇਹਦੀ ਗੌਰ ਨਹੀਂ ਸੀ ਕੀਤੀ, ਐਵੇਂ ਹੀ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਬੀਜ ਸਿੱਟਦਾ ਸੀ, ਪਤਾ ਨਹੀਂ ਹੋਣਾ ਪਤਾ ਨਹੀਂ ਨਹੀਂ, ਪਰ ਇਹਨੇ ਆਪਣਾ ਮੁੱਲ ਮੋੜਿਆ। ਤੁਹਾਨੂੰ ਪਹਿਲਾਂ ਜਦੋਂ ਮੈਂ ਪਹਿਲਾਂ ਮੈਂ ਲਿਫਾਫੇ ਦੇ ਵਿੱਚ ਦਿਖਾਇਆ ਆ ਬਈ ਉਹ ਉਹ ਉਹਨਾਂ ਕੁ ਜਿਹੜਾ ਆ ਹੋ ਗਿਆ ਤਾਂ ਇਟਲੀ ਦੇ ਵਿੱਚ ਵੀ ਜਿਹੜਾ ਬੀਜਿਆ ਉਹ ਵੀ ਪ੍ਰੋਪਰ ਜਿਹੜਾ ਆ ਉਹ ਉਹ ਹੋ ਗਿਆ ਹੋ ਗਿਆ ਸੀਗਾ। ਤੇ ਬੀਜ ਜਿਹੜਾ ਬੀਜਿਆ ਹੋਇਆ ਜੰਮਿਆ ਹੋਇਆ ਬਹੁਤ ਵਧੀਆ। ਤੇ ਜਦੋਂ ਬੂਟੇ ਇਹ ਇਹ ਵੱਡੇ ਹੋ ਜਾਂਦੇ ਆ ਤਾਂ ਬਹੁਤ ਵਧੀਆ ਲੱਗਦੇ, ਜਦੋਂ ਫੁੱਲ ਖਿੜਦੇ ਆ ਫਿਰ ਤਾਂ ਕਿਆ ਕਹਿਣੇ। ਤੇ ਇਹ ਵੀ ਹੁੰਦਾ ਹੈ ਕਿ ਜਿਹੜੀ ਬਹੁਤ ਵਧੀਆ ਚੀਜ਼ ਆ, ਦੁੱਧ ਦੇ ਵਿੱਚ ਪਾ ਕੇ ਇਹ ਤੁਸੀਂ ਪੀ ਸਕਦੇ ਆ ਤੇ ਲੱਖਾਂ ਹੀ ਕਹਿ ਲਓ ਹਜ਼ਾਰਾਂ ਹੀ ਬਿਮਾਰੀਆਂ ਨੂੰ ਜੜੋਂ ਚੱਕਦਾ ਹੈ, ਕਿਉਂਕਿ ਤਾਕਤ ਵਾਲੀ ਜਿਹੜੀ ਆ ਇਹ ਬਹੁਤ ਵੱਡੀ ਚੀਜ਼ ਆ। ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਇਹਨੂੰ ਆਮ ਯੂਜ਼ ਜਿਹੜਾ ਆ ਉਹ ਵੀ ਕਰਦੇ ਰਹੇ ਆ।